ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ ਹੈ। ਹੂੰ? ਖਰਚਾ ਕਰਦੇ, ਕਹਿੰਦੇ ਗੱਡੀਆਂ ਚਲਾਉਂਦੇ ਆ। ਗੱਡੀਆਂ ਤੇ ਮੈਨੂੰ ਲੱਗਦਾ ਨਾ ਬਾਪ ਦਾਦੇ ਤੋਂ ਜਹਾਜ਼ ਚਲਾਉਂਦੇ ਸੀ। ਤੇ ਹੁਣ ਐਵੇਂ ਕਿਉਂਕਿ ਕੁਝ ਪਤਾ ਹੀ ਨਹੀਂ। ਮੇਰੇ ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਜੋ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ ਸਾਢੇ ਚਾਰ ਹਜ਼ਾਰ ਕਰੋੜ ਦੀ ਜਾਇਦਾਦ ਹੈ, ਅਮਰੀਕਾ, ਕੈਨੇਡਾ, ਪਾਰਕਿੰਗ ਲੋਟ ਹੈ, ਇਹ ਹੈ, ਉਹ ਬਾਰ-ਬਾਰ ਕਹਿ ਕੇ ਲੋਕਾਂ ਦੇ ਮਨ ਪਾਤਾ। ਇੱਕ ਚੀਜ਼ ਨਹੀਂ ਕੋਰਟ 'ਚ ਦੇ ਸਕੇ। ਇੱਕ ਚੀਜ਼ ਸਾਨੂੰ ਬਰੀ ਕੀਤਾ ਜੱਜ ਨੇ, ਕਹਿੰਦਾ ਸਾਰਾ ਝੂਠ। ਮਜੀਠੀਆ ਸਾਹਿਬ ਵੀ ਬਰੀ ਹੋਣਗੇ, ਪਰ ਉਹਨਾਂ ਦਾ ਨਿਸ਼ਾਨਾ ਕੀ? ਜੋ ਅਕਾਲੀ ਦਲ ਦੀ ਆਵਾਜ਼ ਉਠਾਉਂਦੇ, ਜੋ ਲੋਕਾਂ ਦੀ ਆਵਾਜ਼ ਕਰਦੇ, ਜੋ ਝਾੜੂ ਦੇ ਸਿੱਧੇ ਛਾਤੀ 'ਚ ਵੱਜਦੇ ਆ, ਅਸੀਂ ਉਹਨਾਂ ਨੂੰ ਬੰਦਰ ਕਰਨਾ। ਕਿੰਨੀ ਦੇਰ ਕਰ ਲਓਗੇ? ਵੱਡੇ ਬਾਦਲ ਸਾਹਿਬ ਤੇ ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜਿਹੜੀ ਨਾ ਪਰਚਿਆਂ ਤੋਂ ਡਰੇ, ਨਾ ਸਰਕਾਰਾਂ ਤੋਂ ਝੁਕੇ। ਸੋਲਾਂ ਸਾਲ ਵੱਡੇ ਬਾਦਲ ਸਾਹਿਬ ਜੇਲ੍ਹ 'ਚ ਰਹੇ ਹੈ। ਮੈਨੂੰ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, ਤਾਮਿਲਨਾਡੂ ਦੀ ਗੱਲ ਹੈ, ਕੋਇੰਬਟੂਰ ਦੇ ਵਿੱਚ ਤਿੰਨ ਸਾਲ ਉੱਥੇ ਰੱਖਿਆ, ਮੱਧ ਪ੍ਰਦੇਸ਼ ਰੱਖਿਆ, ਜਬਲਪੁਰ ਰੱਖਿਆ, ਪਰ ਬਾਦਲ ਸਾਹਿਬ ਨੇ ਜਾਂ ਕਿਸੇ ਅਕਾਲੀ ਲੀਡਰ ਨੇ ਕੋਈ ਹੌਸਲਾ ਨਹੀਂ ਛੱਡਿਆ, ਰੱਖ ਲਓ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਕਿ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ, ਆਪੇ ਡਟ ਕੇ ਆਵਾਜ਼ ਨਹੀਂ ਸੁਣਦੇ ਉਹਦੇ ਖਿਲਾਫ। ਹੁਣ ਮੇਰੇ ਖਿਲਾਫ ਤੁਸੀਂ ਵੇਖ ਲਓ, ਸਾਰੀਆਂ ਤਾਕਤਾਂ ਲੱਗ ਗਈਆਂ ਆ। ਜਿੰਨੇ ਸਰਕਾਰ ਹੈ, ਝਾੜੂ ਵਾਲੇ ਹੈ, ਆ ਜਥੇਬੰਦੀਆਂ, ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ। ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ, ਪਰ ਰੱਬ ਨੇ ਬਚਾਇਆ, ਪਰਮਾਤਮਾ ਨੇ ਬਚਾਇਆ। ਜਿੰਨਾ ਮ- ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ, ਹੁਣ ਕਿੱਥੇ ਸੜਕਾਂ ਤੇ ਤੁਰੇ ਫਿਰਦੇ ਆ। ਆ ਸਾਰੀ ਪਰਮਾਤਮਾ ਦੀ ਕਿਰਪਾ ਹੈ। ਮਜੀਠੀਆ ਵਾਲੋ, ਆ ਫਰਜ਼ ਤੁਹਾਡਾ ਹੈ। ਬਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ। ਮੈਨੂੰ ਯਾਦ ਹੈ, ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ ਦਸ ਕਰੋੜ ਰੁਪਇਆ ਮਜੀਠੇ ਵਾਸਤੇ ਦਿਓ, ਵੀਹ ਕਰੋੜ ਦਿਓ, ਪੰਜਾਹ ਕਰੋੜ ਦਿਓ। ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰਿਆਂ ਦੇ ਬਣਾ ਦੇ ਤੁਹਾਡੇ, ਮੈਨੂੰ ਲੱਗਦਾ ਠੀਕ ਹੈ। ਅਸੀਂ ਵੱਡੇ ਬਾਦਲ ਸਾਹਿਬ ਕਹਿੰਦੇ, ਮਜੀਠੀਆ ਸਾਹਿਬ, ਕੋਈ ਬੰਦਾ ਤੁਹਾਡਾ ਹੈਗਾ ਕੋਈ ਬਚਿਆ, ਉਹ ਵੀ ਦੱਸ ਦਿਓ। ਦੇਖੋ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਣ ਦਿੱਤੀ ਸਰਕਾਰ ਦੇ ਤਰਫੋਂ? ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ। ਤੁਹਾਡੇ ਹਲਕੇ ਦੇਖ ਲਓ, ਜਿੰਨੀ ਡਿਵੈਲਪਮੈਂਟ ਕਰਾਈ। ਬੜੇ ਖੁਸ਼ਕਿਸਮਤ ਉਹ ਹਲਕੇ ਆ ਜਿਨ੍ਹਾਂ ਕੋਲੇ ਤਕੜਾ ਲੀਡਰ ਹਲਕੇ ਦੀ ਸੇਵਾਦਾਰ। ਤੁਸੀਂ ਖੁਸ਼ਕਿਸਮਤ ਹੋ। ਦੇਖੋ, ਅੱਜ ਆ ਲੜਾਈ ਤੁਹਾਡੀ ਹੈ, ਮਜੀਠੀਆ ਸਾਹਿਬ ਦੀ ਨਹੀਂ।
ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ, ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ। ਅੱਜ ਉਹ ਨਹੀਂ ਹੈ। ਹੁਣ ਗੁਨੀਵ ਵਿਚਾਰੀ ਕੱਲੀ ਲੱਗੀ ਹੈ, ਜਿਹਨੇ ਸਿਆਸਤ ਤਰਫ ਝਾਕਣਾ ਨਹੀਂ ਸੀ, ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦੇ ਝੰਡਾ ਝੁੰਦਾ ਰੱਖਣ ਵਾਸਤੇ। ਇਸ ਕਰਕੇ ਮੇਰੀ ਬੇਨਤੀ ਹੈ, ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ ਵੀਹ ਵੀਹ ਪੱਚੀ ਤੀਹ ਤੀਹ ਹਜ਼ਾਰ ਜਿਤਾਉਂਦੇ ਤੇ ਸਾਰੇ ਚਾਰ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਬਲਾਕ ਸੰਮਤੀਆਂ ਤੁਸੀਂ ਜਿਤਾਉਂਦੇ ਸੀ, ਇੱਕ ਵੀ ਨਹੀਂ ਰਹਿਣ ਦਿੰਦੇ ਸੀ। ਆਹੀ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ। ਮੈਂ ਕਹਿੰਦਾ ਸਹੀ, ਮੈਂ ਦੱਸਾਂ, ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਜੇਲ੍ਹ 'ਚ ਹੈ, ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਮਤੀਆਂ ਸਾਰੀਆਂ ਜਿਤਾਓ, ਜਾਂ ਕੁਛ ਮਰਜ਼ੀ ਕਰਨਾ ਪਏ, ਜਿੱਤਣਾ ਹੀ ਆਪਾਂ, ਚਾਰੇ ਜਿੱਤਣਾ।
ਬੋਲੇ ਸੋ ਨਿਹਾਲ।
ਜਿਤਾਉਂਗੇ? ਢਿੱਲੇ ਜੇ ਬੋਲੀ ਜਾਂਦੇ ਹੋ। ਮਜੀਠੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾ ਦਿੰਦੇ ਹੁੰਦੇ ਸੀ ਤੇ ਬੜਕ ਮਾਰਦੇ ਹੁੰਦੇ ਸੀ ਤੁਸੀਂ ਉਹ ਹਲਕੇ ਦੇ ਉਹਨਾਂ ਦੇ। ਹੁਣ ਦੂਜੀ ਗੱਲ ਤੇ ਆ ਗਈ। ਇੱਥੇ ਇੱਕ ਝਾੜੂ ਵਾਲਿਆਂ ਦਾ ਮੈਂ ਨਾਂ ਕੀ ਲੈਣਾ ਉਹਦਾ ਨਾਂ ਕੀ, ਮੈਂ ਤਾਂ ਨਾਂ ਹੀ ਭੁੱਲ ਗਿਆ। ਹੈਂ? ਅੱਛਾ, ਹੁਣ ਇੱਕ ਗੱਲ ਦੱਸੋ, ਉਹ ਕੀ ਕਹਿੰਦਾ ਫਿਰਦਾ? ਮੈਨੂੰ ਗਨੀਮ ਜੀ ਨੇ ਦੱਸਿਆ, ਉਹ ਕਹਿੰਦਾ ਫਿਰਦਾ, ਇੱਕ ਫੋਨ ਚੱਕ ਲੈਂਦਾ ਆਪਣਾ, ਕਹਿੰਦਾ ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ। ਹੂੰ ਆਹੀ ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ। ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਹੈ, ਆਪਣਾ ਹਲਕਾ ਇੰਚਾਰਜ ਹੈ ਕਿ ਮੈਂ ਆ ਜਾਣਾ ਵਾਪਸ, ਆਪ ਜਾਣਾ ਵਾਪਸ ਦਾ ਮਤਲਬ ਕੀ ਹੈ? ਉਹਨੂੰ ਪਤਾ ਹੈ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਇਹ ਤਾਂ ਮੰਨ ਲਿਆ ਨਾ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ। ਦੇਖੋ, ਇਹ ਜਿਹੇ ਲੋਕ ਹੀ ਹੈ ਜਿਹੜੇ ਅਕਾਲੀ ਦਲ ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ, ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ। ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲਿਆ ਕਰੋ। ਆ ਜਿਹੜੀ ਜ਼ਿਆਦੀ ਪਾਵਰ ਦਿੱਤੀ ਹੈ ਨਾ, ਮੈਂ ਤਾਂ ਅੱਜ ਕਹਿ ਦਿੰਦਾ, ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ, ਪੂਰੀ ਜ਼ਿੰਦਗੀ ਨਹੀਂ, ਜਿੰਨਾ ਤੱਕ ਮੈਂ ਪ੍ਰਧਾਨ ਹਾਂ, ਮੈਂ ਤਾਂ ਨਹੀਂ ਇਹਨੂੰ ਵੰਡ ਦਿੰਦਾ ਅਕਾਲੀ ਦਲ 'ਚ।
ਮੈਂ ਤਾਂ ਇੱਕੋ ਹੀ ਗਰੀਬ ਜੀ ਨੂੰ ਗੱਲ ਕਰ ਰਿਹਾ ਸੀ, ਬੈਠਾ ਹੁਣੀ ਕੁਰਸੀ ਤੇ, ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਗਲ ਪੁਗਲ ਜਾਣ ਕੋਈ ਗੋਡੇ ਗਾਡੇ ਹੱਥ ਫੜ ਲੇ। ਇਹ ਇਹ ਜਿਹੇ ਬੰਦੇ ਨੂੰ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਮੈਂ ਤੈਨੂੰ ਅੱਜ ਦੱਸਾਂ, ਆਹੀ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ। ਹੁਣ ਤੀਜੀ ਗੱਲ, ਆਹ ਜਿਹੜੇ ਸੋਚਦੇ ਆ, ਆਹ ਤਲਵੀਰ ਸੋਚਦਾ ਕਿ ਮੇਰੇ ਨਾਲ ਪੁਲਿਸ ਹੈ, ਉਹ ਮੇਰੇ ਅੱਗੇ ਜਿਪਸੀ ਲਾ ਲਈ, ਪਿੱਛੇ ਜਿਪਸੀ ਲਾ ਲਈ। ਤਲਬੀਰ ਸਿਆਂ, ਸਾਲ ਬਾਅਦ ਆਈ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈ, ਆਈ ਤੈਨੂੰ ਘਰੋਂ ਚੱਕ ਕੇ ਲਿਆਉਣਗੇ। ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਤੁਸੀਂ ਫੋਟੋ ਖਿੱਚ ਲਿਓ ਆਈ ਜਿਪਸੀ ਵਾਲਿਆਂ ਦੇ, ਆਈ ਪੁਲਿਸ ਵਾਲਿਆਂ ਦੀ। ਇੱਕ ਇੱਥੇ ਆ ਡੀਐਸਪੀ ਹੈਗਾ, ਬਾਹਰ ਹੀ ਖੜਾ ਸੀ ਮੇਰੇ ਉੱਤੇ, ਮੈਨੂੰ ਸਲੂਟ ਮਾਰੀ ਜਾਂਦਾ ਸੀ, ਧਰਮਿੰਦਰ ਕਲਿਆਣ ਹੈ ਕੋਈ, ਇੰਨੀ ਹੱਥ ਚੱਕੀ ਹੈ। ਉਹ ਸੋਚਦਾ ਕਿ ਮੈਂ ਉਹਨੂੰ ਦੱਸਣਾ ਚਾਹਣਾ, ਆ ਤਰਨ ਤਾਰਨ ਵਾਲੀ ਐਸਐਸਪੀ ਕਿੱਥੇ ਹੈ? ਪੰਗੇ ਲੈਂਦੀ ਸੀ ਗੱਲ ਗੱਲ ਹੈ, ਸਸਪੈਂਡ ਹੋਈ ਬੈਠੀ ਆ। ਆ ਜਿਹੜੀ ਅੱਜ ਪਟਿਆਲੇ ਵਾਲਾ ਪਟਿਆਲੇ ਵਾਲਾ ਐਸਐਸਪੀ ਗਿਆ, ਛੁੱਟੀ ਭੇਜਣਾ ਪਿਆ, ਛੁੱਟੀ ਲੈ ਗਿਆ ਕਿਉਂਕਿ ਉਹਦੇ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ। ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ, ਡੀਐਸਪੀ ਸਾਹਿਬ, ਕੋਈ ਕਾਨੂੰਨ ਤੋੜੋਗੇ, ਕਾਨੂੰਨ ਦੇ ਖਿਲਾਫ ਤੋੜੋਗੇ ਤਾਂ ਸਜ਼ਾ ਤੁਹਾਨੂੰ ਵੀ ਹੈ, ਪਰਚਾ ਤੁਹਾਡੇ ਤੇ ਵੀ ਹੋ ਸਕਦਾ ਹੈ। ਐ ਨਹੀਂ ਹੈ ਕਿ ਵੀ ਵਰਦੀ ਪਾਈ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਜੇ ਕਾਨੂੰਨ ਆਮ ਇਨਸਾਨ ਵਾਸਤੇ ਤੇ ਮੁਲਾਜ਼ਮ ਵਾਸਤੇ ਇੱਕੋ ਹੀ ਹੈ, ਤੇ ਮੈਂ ਕਹਿਣਾ ਚਾਹਣਾ, ਜਿੰਨੇ ਪੁਲਿਸ ਅਫਸਰ ਇਹਨਾਂ ਦੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਨੋਟ ਹੋਈ ਜਾਂਦਾ, ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ। ਸਭ ਤੋਂ ਪਹਿਲੇ ਇਹਨਾਂ ਦੇ ਐਕਸ਼ਨ ਹੋਊਗਾ, ਕਿਉਂਕਿ ਇਹਨਾਂ ਨੇ ਜੋ ਕੰਮ ਸੀ, ਜੋ ਡਿਊਟੀ ਸੀ, ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ, ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਤੇ ਮੈਂ ਕਹਿਣਾ, ਜੇ ਤੁਸੀਂ ਸੋਚਦੇ ਹੋ ਤੁਹਾਨੂੰ ਕੁਝ ਨਹੀਂ ਹੋਣਾ, ਫਿਰ ਚਾਅ ਲਾ ਲਿਓ, ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ, ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਅ।
ਸਰਦਾਰ Sukhbir Singh Badal.
ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ, ਬਚਾ ਲਓ ਪੰਜਾਬ ਨੂੰ। ਦਸ ਸਾਲ ਹੋ ਗਏ ਧੱਕੇ ਖਾਂਦੇ ਨੂੰ ਆਪਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਕਿੱਥੇ ਸੀ ਪੰਜਾਬ, ਕਿਵੇਂ ਸੀ ਤੁਹਾਡੇ ਮਜੀਠੀਆ ਜੋ ਜੋ ਸਾਹਿਬ ਆਪਣੀ ਸਰਕਾਰ ਸੀ? ਕਿਤੇ ਸੜਕ ਬਣੀ ਜਾਂਦੀ ਸੀ, ਕਿਤੇ ਤੁਹਾਡਾ ਬੱਸ ਸਟੈਂਡ ਬਣੀ ਜਾਂਦਾ ਸੀ, ਕਿਤੇ ਮਾਰਕੀਟਾਂ ਬਣੀ ਜਾਂਦੀਆਂ ਸੀ, ਕਿਤੇ ਤੁਹਾਨੂੰ ਕਨੈਕਸ਼ਨ ਮਿਲੀ ਜਾਂਦੇ ਸੀ। ਮਤਲਬ ਜੋ ਚੀਜ਼ ਚਾਹੁੰਦੇ ਸੀ ਨਾਲ ਦੇ ਨਾਲ ਚਾਅ ਪੂਰੇ ਹੋਈ ਜਾਂਦੇ ਸੀ। ਦਸ ਸਾਲ ਹੋ ਗਏ ਬ੍ਰੇਕਾਂ ਲੱਗੀਆਂ ਨੂੰ, ਕੱਲੇ ਮਜੀਠੇ ਨਹੀਂ, ਪੂਰੇ ਪੰਜਾਬ 'ਚ।
ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ, ਪਿਛਲੇ ਸੱਠ ਸਾਲਾਂ 'ਚ ਕਿਹੜੇ ਕਿਹੜੇ ਚੀਫ ਮਿਨਿਸਟਰ ਰਹੇ? ਸੱਠ ਸਾਲ ਦੇ ਵਿੱਚ ਕਿਹੜੇ ਕਿਹੜੇ ਸੀ? ਗਿਆਨੀ ਜ਼ੈਲ ਸਿੰਘ ਕਾਂਗਰਸ ਦੇ ਚੀਫ ਮਿਨਿਸਟਰ ਰਹੇ ਪੰਜ ਸਾਲ, ਦਰਬਾਰਾ ਸਿੰਘ ਰਹੇ ਪੰਜ ਸਾਲ, ਬੇਅੰਤ ਸਿੰਘ ਰਿਹਾ ਪੰਜ ਸਾਲ, ਕਿੰਨੇ ਹੋ ਗਏ? ਪੰਦਰਾਂ ਸਾਲ। ਕੈਪਟਨ ਅਮਰਿੰਦਰ ਸਿੰਘ ਰਿਹਾ ਦਸ ਸਾਲ, ਹੋ ਗਏ ਪੱਚੀ ਸਾਲ। ਆ ਜਿਹੜਾ ਪਾਗਲ ਜਿਹਾ ਹੁਣ ਜਿਹੜਾ ਬਣਿਆ ਪੰਜ ਸਾਲ ਹੈ, ਨਾ ਕੀ ਇਹਦਾ? ਅੱਛਾ, ਭੰਡ ਸਾਹਿਬ ਆਏਗਾ ਪੰਜ ਸਾਲ, ਕਿੰਨੇ ਹੋ ਗਏ? ਤੀਹ ਸਾਲ। ਮੈਨੂੰ ਸਾਰਿਆਂ ਦੇ ਤੀਹ ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਫ ਮਿਨਿਸਟਰ ਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ, ਇੱਕ ਇੱਕ ਚੀਜ਼ ਕੀ ਆ ਪੁੱਲ ਜੀ ਇਹਨੇ ਬਣਾਇਆ ਸੀ, ਇੱਕ ਵੀ ਚੀਜ਼ ਦੱਸ ਦਿਓ। ਇੱਕ ਚੀਜ਼ ਨਹੀਂ ਦੱਸ ਸਕਦੇ ਤੁਸੀਂ, ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਆਹ ਗਰੀਬ ਨੂੰ ਦਿੱਤਾ ਹੈ, ਆਹ ਪਿੰਡਾਂ ਵਾਸਤੇ ਕੀਤਾ ਹੈ, ਆਹ ਪੰਜਾਬ ਵਾਸਤੇ ਫੈਸਲਾ ਕੀਤਾ। ਇੱਕ ਚੀਜ਼ ਨਹੀਂ। ਉਹ ਪੰਜ ਸਾਲ ਆਉਂਦੇ, ਰਾਜ ਕਰਕੇ ਚਲੇ ਜਾਂਦੇ, ਲੁੱਟ ਕੇ ਚਲੇ ਜਾਂਦੇ। ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ। ਤੇ ਵੱਡੇ ਬਾਦਲ ਸਾਹਿਬ ਰਹੇ ਬਾਈ ਸਾਲ। ਮੈਂ ਇੱਕ ਸੋਚ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੋਣਾ ਸੀਗਾ? ਜਿਹੜੇ ਤੀਹ ਸਾਲ ਪੰਜ ਮੁੱਖ ਮੰਤਰੀਆਂ ਦੇ ਕੀਤਾ ਨਹੀਂ, ਜੇ ਅਜੇ ਪੰਜ ਹੋਰ ਆ ਜਾਂਦੇ, ਫਿਰ ਦੇਖ ਲਿਓ, ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ, ਨਾ ਆਟਾ ਦਾਲ ਦੀ ਸਕੀਮ ਹੋਣੀ ਸੀ, ਨਾ ਸ਼ਗਨ ਮਿਲਣੇ ਸੀ, ਨਾ ਟਿਊਬਵੈੱਲ ਕਨੈਕਸ਼ਨ ਮਿਲਣੇ ਸੀ, ਨਾ ਕੱਸੀਆਂ ਬਣਨੀਆਂ ਸੀ, ਨਾ ਨਹਿਰਾਂ ਬਣਨੀਆਂ ਸੀ, ਨਾ ਸੜਕਾਂ ਬਣਨੀਆਂ ਸੀ, ਨਾ ਹਸਪਤਾਲ ਬਣਨੇ ਸੀ, ਨਾ ਏਅਰਪੋਰਟ ਬਣਨੇ ਸੀ, ਨਾ ਡੈਮ ਬਣਨੇ ਸੀ। ਆ ਸਾਰਾ ਕੁਝ ਜੋ ਕੁਝ ਵੀ ਪੰਜਾਬ 'ਚ ਹੈ, ਜੋ ਕੁਝ ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਸ਼ਹਿਰਾਂ ਤੇ ਪਿੰਡਾਂ ਨੂੰ ਜੋ ਕੁਝ ਵੀ ਬਣਿਆ, ਉਹਨਾਂ ਬਾਈ ਸਾਲਾਂ 'ਚ ਹੀ ਬਣਿਆ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ। ਭਾਵੇਂ ਤੁਸੀਂ ਘਰੇ ਬਹਿ ਕੇ ਸੋਚਣ ਵੀ ਲੱਗ ਜਾਓ, ਤੁਸੀਂ ਕਹੋਗੇ ਸੁਖਬੀਰ ਨੇ ਸਹੀ ਕਿਹਾ। ਜੇ ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ ਹੈ, ਤੇ ਫਿਰ ਆਪਾਂ ਤਜਰਬੇ ਕਿਉਂ ਕਰਦੇ ਹਾਂ? ਕਿਉਂ ਆਪਾਂ ਦਸ ਸਾਲ ਖਰਾਬ ਕਰ ਲਏ? ਬੜੀ ਸਪੀਡ ਨਾਲ ਟ੍ਰੇਨ ਚੱਲ ਪਈ ਸੀ, ਪੂਰੀ ਸਪੀਡ ਨਾਲ, ਬ੍ਰੇਕਾਂ ਲਾ ਲੀਆਂ, ਕਿਉਂਕਿ ਆਪਾਂ ਗੱਲਾਂ 'ਚ ਆ ਗਏ, ਝੂਠ ਦੇ ਗੱਲਾਂ 'ਚ। ਜਿਵੇਂ ਮੈਂ ਕਿਹਾ, ਸੌ ਵਾਰ ਝੂਠ ਬੋਲੋ ਤੇ ਲੱਗੂਗਾ ਸੱਚ ਹੈ। ਅਕਾਲੀ ਦਲ ਇੱਕ ਸਿੱਧੀ ਜਿਹੀ ਪਾਰਟੀ ਹੈ, ਆਮ ਸਿੱਧੇ ਬੰਦਿਆਂ ਦੀ ਪਾਰਟੀ ਆ। ਆਪਾਂ ਇਸ ਕੰਮਾਂ 'ਚ ਪੈਂਦੇ ਨਹੀਂ ਝੂਠ ਬੋਲਣ ਦੇ। ਆ ਜਿੰਨੇ ਝਾੜੂ ਵਾਲੇ ਆ, ਮੈਨੂੰ ਲੱਗਦਾ ਤੁਹਾਡੇ ਪਿੰਡ 'ਚ ਜਿਹੜਾ ਸਭ ਤੋਂ ਵੱਡਾ ਮਲੰਗ ਹੋਊਗਾ ਨਾ, ਉਹ ਝਾੜੂ ਵਾਲਾ ਹੋਊਗਾ। ਹੈ ਨਾ? ਤੁਸੀਂ ਦੱਸੋ, ਜਿੰਨੇ ਮਲੰਗ ਆ ਪਿੰਡਾਂ 'ਚ ਸਾਰੇ ਝਾੜੂ ਵਾਲੇ। ਹੁਣ ਦੇਖ ਲਓ, ਤੇਰਾਂ ਹਜ਼ਾਰ ਪਿੰਡ ਹੈ, ਵੀ ਕਿੰਨੇ ਹੁਣੇ ਜੇ ਪੰਜ ਸੱਤ ਮਲੰਗ ਵੀ ਹੋਏ, ਸੌ ਮਲੰਗ ਇਕੱਠਾ ਹੀ ਫੇਸਬੁੱਕ ਤੇ ਚੱਲ ਪੈਂਦਾ। ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਆਪਾਂ ਗੱਲਾਂ ਚ ਆ ਜਾਂਦੇ ਹਾਂ। ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ, ਬਚਾ ਲਓ ਪੰਜਾਬ ਨੂੰ। ਜੇ ਇਹ ਪੰਜ ਸਾਲ ਹੋਰ ਖਰਾਬ ਹੋ ਗਏ ਨਾ, ਫਿਰ ਕਿਸੇ ਨੇ ਪੰਜਾਬ ਤੱਕ ਮੂੰਹ ਨਹੀਂ ਕਰਨਾ। ਅੱਜ ਕੋਈ ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ, ਕੋਈ ਨਵਾਂ ਪੈਸਾ ਨਹੀਂ ਲੱਗ ਰਿਹਾ। ਗੈਂਗਸਟਰ ਇੰਨੇ ਵੱਧ ਗਏ, ਲੁੱਟ ਖੋਹ ਇੰਨੀ ਹੋ ਰਹੀ ਜਾਂਦੀ ਹੈ, ਰੋਜ਼ ਬੈਂਕ ਲੁੱਟਿਆ ਜਾ ਰਿਹਾ, ਕੁਛ ਲੁੱਟਿਆ ਜਾ ਰਿਹਾ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਲੋਕੀ ਮਰੀ ਜਾ ਰਹੇ ਆ, ਮੁੱਖ ਮੰਤਰੀ ਦਾਰੂ ਪੀ ਕੇ ਸੁੱਤਾ ਰਹਿੰਦਾ ਹੈ। ਇਹ ਆਹ ਮੁੱਖ ਮੰਤਰੀ, ਆਹ ਸਰਕਾਰ। ਇੱਕ ਪਾਸੇ ਬਾਦਲ ਸਾਹਿਬ ਵਰਗੇ ਜਿਹੜੇ ਸਵੇਰੇ ਚਾਰ ਵਜੇ ਉੱਠ ਕੇ ਕਿਸੇ ਨਾ ਕਿਸੇ ਸ਼ਹਿਰ, ਪਿੰਡ, ਹਲਕੇ ਬੈਠੇ ਹੁੰਦੇ, ਤੁਹਾਡੇ ਨਾਲ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਦੋ ਤਕਲੀਫਾਂ ਦੂਰ ਕਰਦੇ ਸੀ। ਦੂਜੇ ਪਾਸੇ ਉਹ ਮੁੱਖ ਮੰਤਰੀ ਜਿਹਨੇ ਦਰਸ਼ਨ ਹੀ ਦਿੱਤਾ ਨਾ, ਕੈਪਟਨ ਨੇ ਪੰਜ ਸਾਲ ਦਰਸ਼ਨ ਦਿੱਤੇ, ਇਹਨੇ ਤਾਂ ਕੀ ਦੇਣੇ ਸੀ? ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਇੱਕ ਟੈਸਟ ਹੈ। ਕੋਈ ਗੱਲ ਨਹੀਂ, ਬਲਾਕ ਸੰਮਤੀਆਂ ਥੋੜੀਆਂ ਵੀਹ ਪੱਚੀ ਘਟਦੀਆਂ ਘਟਦੀਆਂ, ਕੋਈ ਗੱਲ ਨਹੀਂ। ਜਿੰਨੀਆਂ ਬਚੀਆਂ ਸੌ ਪਰਸੈਂਟ ਲੈਣੀਆਂ, ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਦੇਣੀਆਂ। ਸੱਚੇ ਸਹੀ ਮਾਇਨੇ ਦੇ ਥੱਪੜ ਮਾਰੋਗੇ ਤੁਸੀਂ ਤੇ ਇਹ ਨਾ ਉਹਦਾ ਤਲਵੀਰ ਜਾਂ ਨਾ ਹੀ ਨਹੀਂ ਮੇਰੇ ਬੱਚੇ, ਅਸਲੀ ਥੱਪੜ ਤੁਹਾਡਾ ਬਚੂਗਾ ਸਾਰਿਆਂ ਦਾ, ਜੇ ਤੁਸੀਂ ਉਹਨੂੰ ਸਬਕ ਸਿਖਾ ਦਿਓ। ਆ ਚਾਰ ਤੇ ਚਾਰ ਪਈਆਂ ਪੁੱਤ ਆ ਲੈ ਖਰਚਾ ਕਰਦੇ, ਕਹਿੰਦੇ ਗੱਡੀਆਂ ਚਲਾਉਂਦੇ ਆ। ਗੱਡੀਆਂ ਤੇ ਮੈਨੂੰ ਲੱਗਦਾ ਨਾ ਬਾਪ ਦਾਦੇ ਤੋਂ ਜਹਾਜ਼ ਚਲਾਉਂਦੇ ਸੀ ਤੇ ਫਿਰ ਐਵੇਂ, ਕਿਉਂਕਿ ਕੁਝ ਪਤਾ ਹੀ ਨਹੀਂ। ਮੇਰੇ ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਜੋ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ ਸਾਢੇ ਚਾਰ ਹਜ਼ਾਰ ਕਰੋੜ ਦੀ ਜਾਇਦਾਦ ਹੈ, ਅਮਰੀਕਾ, ਕੈਨੇਡਾ, ਪਾਰਕਿੰਗ ਲੋਟ ਹੈ, ਇਹ ਹੈ ਉਹ, ਬਾਰ-ਬਾਰ ਕਹਿ ਕੇ ਲੋਕਾਂ ਦੇ ਮਨ ਪਾਦਾ। ਇੱਕ ਚੀਜ਼ ਨਹੀਂ ਕੋਰਟ 'ਚ ਦੇ ਸਕੇ। ਇੱਕ ਚੀਜ਼ ਸਾਨੂੰ ਬਰੀ ਕੀਤਾ ਜੱਜ ਨੇ, ਕਹਿੰਦਾ ਸਾਰਾ ਝੂਠ। ਮਜੀਠੀਆ ਸਾਹਿਬ ਵੀ ਬਰੀ ਹੋਣਗੇ, ਪਰ ਉਹਨਾਂ ਦਾ ਨਿਸ਼ਾਨਾ ਕੀ ਹੈ? ਜੋ ਅਕਾਲੀ ਦਲ ਦੀ ਆਵਾਜ਼ ਉਠਾਉਂਦੇ, ਜੋ ਲੋਕਾਂ ਦੀ ਆਵਾਜ਼ ਕਰਦੇ, ਜੋ ਝਾੜੂ ਨੇ ਸਿੱਧੇ ਛਾਤੀ 'ਚ ਵੱਜਦੇ ਆ, ਅਸੀਂ ਉਹਨਾਂ ਨੂੰ ਅੰਦਰ ਕਰਨਾ। ਕਿੰਨੀ ਦੇਰ ਕਰ ਲਓਗੇ? ਵੱਡੇ ਬਾਦਲ ਸਾਹਿਬ ਤੇ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਨਾ ਪਰਚਿਆਂ ਤੋਂ ਡਰੇ, ਨਾ ਸਰਕਾਰਾਂ ਤੋਂ ਝੁਕੇ। ਸੋਲਾਂ ਸਾਲ ਵੱਡੇ ਬਾਦਲ ਸਾਹਿਬ ਜੇਲ੍ਹ 'ਚ ਰਹੇ ਹੈ। ਮੈਨੂੰ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, ਤਾਮਿਲਨਾਡੂ ਦੀ ਗੱਲ ਹੈ, ਕੋਇੰਬਟੂਰ ਦੇ ਵਿੱਚ ਤਿੰਨ ਸਾਲ ਉੱਥੇ ਰੱਖਿਆ, ਮੱਧ ਪ੍ਰਦੇਸ਼ ਰੱਖਿਆ, ਜਬਲਪੁਰ ਰੱਖਿਆ, ਪਰ ਬਾਦਲ ਸਾਹਿਬ ਨੇ ਜਾਂ ਕਿਸੇ ਅਕਾਲੀ ਲੀਡਰ ਨੇ ਕੋਈ ਹੌਸਲਾ ਨਹੀਂ ਛੱਡਿਆ। ਰੱਖ ਲਓ, ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਕਿ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ, ਆਪੇ ਡਟ ਕੇ ਆਵਾਜ਼ ਨਹੀਂ ਸੁਣਦੇ ਉਹਦੇ ਖਿਲਾਫ। ਹੁਣ ਮੇਰੇ ਖਿਲਾਫ ਤੁਸੀਂ ਵੇਖ ਲਓ, ਸਾਰੀਆਂ ਤਾਕਤਾਂ ਲੱਗ ਗਈਆਂ ਆ। ਜਿੰਨੇ ਸਰਕਾਰ ਹੈ, ਝਾੜੂ ਵਾਲੇ ਹੈ, ਆ ਜਥੇਬੰਦੀਆਂ, ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ। ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ, ਪਰ ਰੱਬ ਨੇ ਬਚਾਇਆ, ਪਰਮਾਤਮਾ ਨੇ ਬਚਾਇਆ। ਜਿੰਨਾ ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ, ਹੁਣ ਕਿੱਥੇ ਸੜਕਾਂ ਤੇ ਤੁਰੇ ਫਿਰਦੇ ਆ। ਆ ਸਾਰੀ ਪਰਮਾਤਮਾ ਦੀ ਕਿਰਪਾ ਹੈ। ਮਜੀਠੀਆ ਵਾਲੋ, ਆ ਫਰਜ਼ ਤੁਹਾਡਾ ਹੈ। ਬਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ। ਮੈਨੂੰ ਯਾਦ ਹੈ ਸਰਕਾਰ ਹੁੰਦੀ ਹਰ ਦੂਜੇ ਦਿਨ ਆ ਜੀ ਦਸ ਕਰੋੜ ਰੁਪਇਆ ਮਜੀਠੇ ਵਾਸਤੇ ਦਿਓ, ਵੀਹ ਕਰੋੜ ਦਿਓ, ਪੰਜਾਹ ਕਰੋੜ ਦਿਓ। ਆਟਾ ਦਾਲ ਦੇ ਕਾਰਡ ਤੇ ਮੈਨੂੰ ਲੱਗਦਾ ਸਾਰੇ ਦੇ ਬਣਾ ਦੇ ਤੁਹਾਡੇ, ਮੈਨੂੰ ਲੱਗਦਾ ਸਹੀ ਹੈ। ਅਸੀਂ ਵੱਡੇ ਬਾਦਲ ਸਾਹਿਬ ਕਹਿੰਦੇ ਮਜੀਠੀਆ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਕੋਈ ਬੱਚੇ, ਉਹ ਵੀ ਦੱਸ ਦਿਓ। ਦੇਖੋ ਤੁਹਾਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਣ ਦਿੱਤੀ ਸਰਕਾਰ ਦੇ ਤਰਫੋਂ? ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ। ਤੁਹਾਡੇ ਹਲਕੇ ਦੇਖ ਲਓ, ਜਿੰਨੀ ਡਿਵੈਲਪਮੈਂਟ ਕਰਾਈ, ਬੜੇ ਖੁਸ਼ਕਿਸਮਤ ਉਹ ਹਲਕੇ ਆ ਜਿਨ੍ਹਾਂ ਕੋਲੇ ਤਕੜਾ ਲੀਡਰ ਹਲਕੇ ਦੀ ਸੇਵਾ ਦਾ। ਤੁਸੀਂ ਖੁਸ਼ਕਿਸਮਤ ਹੋ। ਦੇਖੋ ਅੱਜ ਆ ਲੜਾਈ ਤੁਹਾਡੀ ਹੈ, ਮਜੀਠੀਆ ਸਾਹਿਬ ਦੀ ਨਹੀਂ। ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ, ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ। ਅੱਜ ਉਹ ਨਹੀਂ ਹੈ। ਹੁਣ ਗੁਨੀਬ ਵਿਚਾਰੀ ਕੱਲੀ ਲੱਗੀ ਹੈ, ਜਿਹਨੇ ਸਿਆਸਤ ਤਰਫ ਝਾਕਣਾ ਨਹੀਂ ਸੀ, ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦੇ ਝੰਡਾ ਝੂਲਦਾ ਰੱਖਣ ਵਾਸਤੇ। ਇਸ ਕਰਕੇ ਮੇਰੀ ਬੇਨਤੀ ਹੈ, ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ ਵੀਹ ਵੀਹ ਪੱਚੀ ਤੀਹ ਤੀਹ ਹਜ਼ਾਰ ਜਿਤਾਉਂਦੇ ਤੇ ਸਾਰੇ ਚਾਰ ਤੇ ਚਾਰ ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਬਲਾਕ ਸੰਮਤੀਆਂ ਤੁਸੀਂ ਜਿਤਾਉਂਦੇ ਸੀ, ਇੱਕ ਵੀ ਨਹੀਂ ਰਹਿਣ ਦਿੰਦੇ ਸੀ। ਆਹੀ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ। ਮੈਂ ਕਹਿੰਦਾ ਸਹੀ, ਮੈਂ ਦੱਸਾਂ, ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਜੇ ਕਿ ਉਹਨਾਂ ਦੇ ਲੋਕ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਜੇਲ੍ਹ 'ਚ ਹੈ, ਅਸਲੀ ਤੁਸੀਂ ਕਹੋਗੇ ਉਹਨਾਂ ਨੂੰ ਜੇ ਖੁਸ਼ੀ ਹੋਊਗੀ ਜੇ ਚਾਰੇ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਤੇ ਬਾਕੀ ਜਿਹੜੀਆਂ ਸੰਮਤੀਆਂ ਸਾਰੀਆਂ ਜਿਤਾਉਣ, ਜਾਂ ਕੁਛ ਮਰਜ਼ੀ ਕਰਨਾ ਪਏ ਜਿੱਤਣਾ ਹੀ ਆਪਾਂ, ਚਾਰੇ ਜਿੱਤਣਾ।
ਬੋਲੇ ਸੋ ਨਿਹਾਲ।
ਜਿਤਾਉਂਗੇ? ਢਿੱਲੇ ਜੇ ਬੋਲੀ ਜਾਂਦੇ ਹੋ। ਸੋ ਮਜੀਠੀਆ ਸਾਹਿਬ ਨੂੰ ਦੇਖਦੇ ਕਿਵੇਂ ਮੁੱਛਾਂ ਨੂੰ ਤਾ ਦਿੰਦੇ ਹੁੰਦੇ ਸੀ ਤੇ ਬੜਕ ਮਾਰਦੇ ਹੁੰਦੇ ਸੀ। ਤੁਸੀਂ ਉਹ ਹਲਕੇ ਦੇ ਉਹਨਾਂ ਦੇ ਹੁਣ ਦੂਜੀ ਗੱਲ ਤੇ ਆ ਗਈ ਹੈ। ਇੱਥੇ ਇੱਕ ਝਾੜੂ ਵਾਲਿਆਂ ਦਾ, ਮੈਂ ਨਾਂ ਕੀ ਲੈਣਾ ਉਹਦਾ, ਨਾਂ ਕੀ, ਮੈਂ ਤਾਂ ਨਾਂ ਹੀ ਭੁੱਲ ਗਿਆ। ਹੈ। ਅੱਛਾ, ਹੁਣ ਇੱਕ ਗੱਲ ਦੱਸੋ, ਉਹ ਕੀ ਕਹਿੰਦਾ ਫਿਰਦਾ ਹੈ? ਮੈਨੂੰ ਗਨੀਮ ਜੀ ਨੇ ਦੱਸਿਆ, ਉਹ ਕਹਿੰਦਾ ਫਿਰਦਾ, ਇੱਕ ਫੋਨ ਚੱਕ ਲੈਂਦਾ ਆਪਣਾ, ਕਹਿੰਦਾ ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ ਹੈ। ਹੂੰ ਨਹੀਂ ਕਹਿੰਦਾ, ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ। ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਹੈ ਆਪਣਾ ਹਲਕਾ ਇੰਚਾਰਜ ਹੈ ਕਿ ਮੈਂ ਆ ਜਾਣਾ ਵਾਪਸ, ਆਪ ਜਾਣਾ ਵਾਪਸ ਦਾ ਮਤਲਬ ਕੀ ਹੈ? ਉਹਨੂੰ ਪਤਾ ਹੈ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਇਹ ਤਾਂ ਮੰਨ ਲਿਆ ਨਾ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ, ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ। ਦੇਖੋ, ਇਹ ਜਿਹੇ ਲੋਕ ਹੀ ਹੈ ਜਿਹੜੇ ਅਕਾਲੀ ਦਲ ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ? ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ।